ਬੀਤੀ 2 ਦਸੰਬਰ, ਯਾਨੀ ਕਿ 2 ਦਸੰਬਰ 2025 ਨੂੰ ਇੱਕ ਕਤਲ ਦਾ ਮਾਮਲਾ police ਦੇ ਨਜ਼ਰ ਦੇ ਵਿੱਚ ਆਇਆ ਤੇ police ਦੇ ਕੋਲ ਇੱਕ ਲੜਕੀ ਦੇ ਪੇਕੇ ਪਰਿਵਾਰ ਨੇ ਇਹ ਸ਼ਿਕਾਇਤ ਦਰਜ ਕਰਵਾਈ ਕਿ ਉਸ ਦਾ ਗਲਾ ਘੋਟ ਕੇ ਉਸ ਦੇ ਪਤੀ ਤੇ ਉਸ ਦੇ ਦਿਓਰ ਤੇ ਉਸ ਦੀ ਦਰਾਣੀ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਬਾਅਦ ਜੋ ਬਿਆਨ ਦਰਜ ਕਰਵਾਏ, ਉਹਨਾਂ ਦੇ ਆਧਾਰ ਦੇ ਉੱਤੇ police ਨੇ ਮ੍ਰਿਤਕਾ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਲੇਕਿਨ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ ਜਦੋਂ ਮ੍ਰਿਤਕਾ ਦੀ ਸੱਸ ਨੇ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਖੁਦ ਕਤਲ ਦਾ ਇਲਜ਼ਾਮ ਆਪਣੇ ਸਿਰ ਲੈ ਲਿਆ। ਤੇ ਇਸ ਤੋਂ ਬਾਅਦ ਹੁਣ ਕਤਲ ਦੇ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਗਿਆ ਹੈ, ਕਿਉਂਕਿ ਮ੍ਰਿਤਕਾ ਦੇ ਪੇਕੇ ਪਰਿਵਾਰ ਦੇ ਵਿੱਚੋਂ ਮ੍ਰਿਤਕਾ ਦੇ ਪਿਤਾ ਨੇ ਦੱਸਿਆ ਹੈ ਕਿ ਜੋ ਮ੍ਰਿਤਕਾ ਦੀ ਦਰਾਣੀ ਹੈ ਤੇ ਉਸ ਦਾ ਜੋ ਦਿਓਰ ਹੈ, ਉਹਨਾਂ ਵੱਲੋਂ ਜੋ ਕਤਲ ਹੈ ਜੋ ਉਹ ਕੀਤਾ ਗਿਆ ਹੈ। ਤੇ ਕਿਉਂਕਿ ਉਸ ਨੂੰ ਅਕਸਰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ ਤੇ ਇੱਥੋਂ ਤੱਕ ਕਿ ਉਸ ਦੀ ਜੋ ਕੁੱਟਮਾਰ ਹੈ ਉਹ ਵੀ ਕਰਦੇ ਰਹਿੰਦੇ ਸੀ, ਤੇ ਇਸ ਲਈ ਹੀ ਉਹ ਐਸਐਸਪੀ ਨੂੰ ਮੰਗ ਪੱਤਰ ਦੇਣ ਦੇ ਲਈ ਆਏ ਨੇ। ਤੇ ਇਹ ਮਾਮਲਾ ਜੋ ਹੈ ਉਹ gurdaspur ਦੇ ਬਹਿਰਾਮਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਬੀਤੀ 2 ਦਸੰਬਰ ਨੂੰ ਜੋ ਵਿਆਹੁਤਾ ਲੜਕੀ ਹੈ ਉਸ ਦਾ ਗਲਾ ਘੋਟ ਕੇ ਕਤਲ ਕਰ ਦੇਣ ਦੀ ਇਹ ਵਾਰਦਾਤ ਸਾਹਮਣੇ ਆਈ ਸੀ। ਤੇ ਹੁਣ ਪੇਕੇ ਪਰਿਵਾਰ ਵੱਲੋਂ ਜੋ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਬੇਟੀ ਮੇਰੀ ਮੈਂ ਨਾ 6 ਮਹੀਨੇ ਦੀ ਮਤਲਬ ਆਪਣੀ ਭੈਣ ਕੋਲ ਗੋਦ ਲਈ ਸੀ ਤੇ ਪਾਲਿਆ ਪੋਸਿਆ, ਪੜ੍ਹਾਇਆ, ਹਿੰਦੂ ਰਿਵਾਜ ਦੇ ਨਾਲ, ਮਤਲਬ ਰੀਤੀ ਰਿਵਾਜ ਦੇ ਨਾਲ ਇਹਦਾ ਵਿਆਹ ਕੀਤਾ। ਤੇ 3 ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ। ਤੇ ਹੁਣ ਮਤਲਬ ਮਨਜੀਤ ਸੈਣੀ ਤੇ ਉਹ ਲక్ష్ਮੀ ਦੇਵੀ ਜੋ ਕਿ ਉਹਦੀ ਸੱਸ ਸੀ, ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਆ ਦਾ। ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਮਾਰਿਆ ਇਹਨੂੰ ਗਲਾ ਘੋਟ ਕੇ। ਪਰ ਜਿਹੜੇ ਮੇਨ ਆਰੋਪੀ ਆ ਨਾ, ਜੇ ਚੰਦਨ, ਉਹਦਾ ਪੱਕਾ ਨਾਂ ਦਲਜੀਤ ਸੈਣੀ ਹੈ, ਉਹਦੀ ਘਰ ਦੀ ਨਾਂ ਪੂਨਮ, ਉਹ ਹਜੇ ਵੀ ਫਰਾਰ ਆ ਜੀ। ਮੇਨ ਤੇ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ, ਉਹੀ ਮਾਰਦੇ ਕੁੱਟਦੇ ਸੀ ਉਹਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ, ਤੇ ਉਹਨਾਂ ਨੇ ਹੀ ਕਤਲ ਕੀਤਾ ਜੀ। ਤੇ police ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ, ਉਹਨਾਂ ਬਚਾਉਣ ਦੇ ਹੱਕ 'ਚ ਹੀ ਆ ਮਤਲਬ ਜੀ।
ਤੁਸੀਂ ਐਸਐਸਪੀ ਨੂੰ ਕੀ ਕਰਨ ਆਏ ਹੋ?
ਅਸੀਂ ਐਸਐਸਪੀ ਨੂੰ ਆਏ ਆ ਵੀ ਉਹਨਾਂ ਨੂੰ ਜਿਹੜੇ ਮੇਨ ਆਰੋਪੀ ਆ, ਉਹ ਤੇ ਹਜੇ ਵੀ ਬਾਹਰ ਹੈਗੇ ਆ, ਬੇਡੋ ਮਤਲਬ ਘੁੰਮੇ ਕਰਦੇ ਆ, ਤੇ police ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੌਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ, ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ। ਅਸੀਂ ਮਤਲਬ ਕਹਿੰਦੇ ਰਹੇ, ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ।
ਤਾਂ ਇਸ ਤੋਂ ਬਾਅਦ ਜੋ ਮ੍ਰਿਤਕਾ ਦਾ ਸਹੁਰਾ ਹੈ, ਉਸ ਵੱਲੋਂ ਵੀ ਖੁਦ ਆਪਣੇ ਹੀ ਪੁੱਤਰ ਅਤੇ ਆਪਣੀ ਹੀ ਛੋਟੀ ਨੂੰਹ ਦੇ ਉੱਤੇ ਜੋ ਇਲਜ਼ਾਮ ਲਗਾਏ ਗਏ ਨੇ ਤੇ ਉਸ ਦਾ ਕਹਿਣਾ ਹੈ, ਇਹ ਸ਼ਰੇਆਮ ਉਸਨੇ ਬਿਆਨ ਦਿੱਤੇ ਨੇ ਐਸਐਸਪੀ ਦਫ਼ਤਰ ਦੇ ਅੱਗੇ ਕਿ ਉਸ ਦੇ ਛੋਟੇ ਪੁੱਤਰ ਅਤੇ ਉਸ ਦੀ ਘਰਵਾਲੀ ਨੇ ਖੁਦ ਗਲਾ ਘੋਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਅਕਸਰ ਹੀ ਉਹ ਉਸ ਨਾਲ ਲੜਾਈ ਝਗੜਾ ਕਰਦੇ ਰਹਿੰਦੇ ਸੀ। ਤੇ ਇੱਥੋਂ ਤੱਕ ਕਿ ਉਸਨੇ ਇਹ ਵੀ ਆਖਿਆ ਹੈ ਕਿ ਆਪਣੇ ਛੋਟੇ ਮੁੰਡੇ ਤੇ ਆਪਣੀ ਨੂੰਹ ਨੂੰ ਉਹਨਾਂ ਵੱਲੋਂ ਬੇਦਖਲ ਵੀ ਕੀਤਾ ਗਿਆ ਹੈ ਤੇ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗੱਲਬਾਤ ਸਰ ਇਦਾਂ ਹੋਈ ਆ ਵੀ ਜਦੋਂ ਦਾ ਨਿੱਕਾ ਮੁੰਡਾ ਵਿਆਹਿਆ ਦਾ ਨਾ ਛੋਟਾ, ਆਉਣ ਤੋਂ ਰੱਖ ਕੇ ਨਾ ਪਹਿਲਾਂ ਕੋਈ ਕਲੇਸ਼ ਨਹੀਂ ਹੈਗਾ ਸਾਡੇ 2-2.5 ਸਾਲ ਦਾ। ਜਦੋਂ ਦਾ ਛੋਟਾ ਮੁੰਡਾ ਵਿਆਹਿਆ ਦਾ ਨਾ, ਆਉਣ ਤੋਂ ਉਹਦੇ ਘਰ ਵਾਲੀ ਅਵਾਰਾ ਇੱਕ ਜਨਾਨੀ ਲੈ ਆਇਆ ਦਾ। ਉਹ ਲਿਆਉਣ ਦੇ ਬਾਵਜੂਦ ਜੋ ਆਣਾ ਉਹਨੂੰ ਕਲੇਸ਼ ਪੈਣਾ ਹੀ ਪੈਣਾ। ਆਣ ਕੇ ਉਹਨੂੰ ਲੜਨਾ ਘੁਲਣਾ ਉਹਦੇ ਨਾਲ, ਕਦੀ ਰਸੋਈ 'ਚ ਵੜਨਾ, ਰਸੋਈ 'ਚੋਂ ਅਸੀਂ ਕਿਵੇਂ ਬਾਹਰ ਆਉਣਾ, ਮੈਨੂੰ ਦਹਿਸ਼ਤ ਪਾਣੀ ਹੁਣ। ਅਸੀਂ ਵੀ ਡਰਦੇ ਡਰਦੇ ਉਹ ਕੋਲ ਟਾਈਮ ਕੱਢਿਆ।
ਤੁਹਾਡੀ ਨੂੰਹ ਨੇ?
ਹਾਂਜੀ, ਨਹੀਂ ਨਹੀਂ, ਛੋਟੀ ਨੇ।
ਛੋਟੀ ਨੂੰਹ ਨੇ।
ਹਾਂ, ਵੱਡੀ ਨੇ ਨਹੀਂ, ਛੋਟੀ ਨੇ। ਜਿਹੜੇ ਦਹਿਸ਼ਤ ਪਾਣੀ ਹੈ ਤੇ ਡਰਨਾ ਅਸੀਂ ਵੀ, ਘਰਦਿਆਂ ਨੇ ਵੀ ਡਰਨਾ ਬਹੁਤ ਜ਼ਿਆਦਾ, ਵੱਡੇ ਮੁੰਡੇ ਦੇ ਬੇਟੇ ਨੇ ਵੀ ਡਰਨਾ, ਉਹਨੂੰ ਦਹਿਸ਼ਤ ਪਾਣੀ ਆ। ਤੇ ਉਹਦੀ ਕਾਰਵਾਈ ਬਦਲਾ ਬਹੁਤਾ ਹੀ ਚਾਲ ਖਰਾਬ ਹੈ, ਕੰਮ ਸਾਰਾ ਉਹਦਾ ਹੀ ਹੈ ਜੋ ਵੀ ਕੀਤਾ ਉਹਨੇ।
ਆਹ ਜਿਹੜੀ ਕੁੜੀ ਹੈ?
ਇਹ ਕੁੜੀ ਦੀ ਮੌਤ, ਮੈਂ ਉਹਦੇ ਘਰ ਨਹੀਂ ਹੈਗਾ ਜਿਸ ਤਰ੍ਹਾਂ ਗੱਲਬਾਤ ਹੋਈ ਹੈ, ਮੈਂ ਬਾਹਰ ਹੀ ਪੈਲੀ 'ਚ। ਇਹਨਾਂ ਪਹਿਲਾਂ ਹੀ ਪਲਾਨ ਬਣਾਇਆ ਦਾ ਸੀਗਾ, ਦਲਜੀਤ ਸੈਣੀ ਤੇ ਪੂਨਮ ਹੈਗੀ ਦੋਨੇ। ਬੇਦਖਲ ਕੀਤਾ ਤਾਂ ਬੇਦਖਲ ਕੀਤੋਂ ਬਗੈਰ ਵੀ ਇਹ ਘਰ ਨੂੰ ਆਈ ਜਾਂਦਾ। ਤਿੰਨ ਵਾਰੀ ਇਹਨਾਂ 112 ਨੰਬਰ ਤੇ police ਮੰਗਾਈ ਹੈ, police ਵਾਲਿਆਂ ਅੰਦਰ ਵਾੜਦਾ। ਇਹ ਦੋਸ਼ੀ ਇਹਨਾਂ ਨੇ ਮਾਰਿਆ ਹੈ।